ਬਿਲਕੁਲ ਨਾਰਮਲ ਖਰੀਦ ਵਾਂਗੂ ਜਿਹੜੀਆਂ ਉਹ ਤਿਆਰ ਕਰ ਦਿੱਤੀਆਂ ਜਾਣਗੀਆਂ 19 ਸਤੰਬਰ ਤੱਕ। ਮੈਨੂੰ ਯਕੀਨ ਹੈ ਕਿ ਅਸੀਂ ਇਸ ਸੰਕਟ ਚੋਂ ਬੜੀ ਜਲਦੀ ਨਿਕਲ ਕੇ ਬੈਕ ਟੂ ਨਾਰਮਲ, ਆਮ ਜਨਜੀਵਨ ਜਿਹੜਾ ਉਹ ਵੀ ਲੀਹ ਤੇ ਆਊਗਾ, ਜਲਦੀ ਆਊਗਾ ਤੇ ਮਜ਼ਬੂਤ ਹੋ ਕੇ ਨਿਕਲਾਂਗੇ ਤੇ ਪੰਜਾਬ ਨੂੰ ਮੁੜ ਕੇ ਫਿਰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਮੁਹਿੰਮ ਹੈ, ਫਿਰ ਉਹਦੇ ਵਿੱਚ ਲੱਗ ਜਾਂਗੇ। ਸੋ ਸਭ ਤੋਂ ਜਿਹੜੀ ਇਹਦੇ ਵਿੱਚ ਇੰਪੋਰਟੈਂਟ ਗੱਲ ਹੈਗੀ ਹੈ, ਜਿਹੜਾ ਝੋਨਾ ਆਉਣ ਲੱਗ ਗਿਆ, ਬਸ 16 ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੈ ਐਫਸੀਆਈ ਦੀ। ਅਸੀਂ ਪਹਿਲਾਂ ਹੀ ਗੱਲ ਕਰ ਆਏ ਸੀਗੇ ਸੈਂਟਰ ਨਾਲ ਕਿ ਅਸੀਂ 15 ਦਿਨ ਪਹਿਲਾਂ ਕਰਤਾ। ਆਮ ਤੌਰ ਤੇ 1 ਅਕਤੂਬਰ ਤੋਂ ਸ਼ੁਰੂ ਹੁੰਦਾ ਸੀਗਾ, 16 ਸਤੰਬਰ ਕਰਾ ਲਿਆ ਸੀ, 15 ਦਿਨ ਘਟਾ ਲਏ ਸੀਗੇ। ਤੇ ਸਰਕਾਰੀ ਖਰੀਦ ਜਿਹੜੀ ਆ ਉਹ ਸ਼ੁਰੂ ਹੋ ਜੇ, ਹਜੇ ਪ੍ਰਾਈਵੇਟ ਚੱਲ ਰਹੀ ਹੈ, ਉਦੋਂ ਵੀ ਉਸ ਵੇਲੇ ਵੀ ਪ੍ਰਾਈਵੇਟ ਨਾਲ ਨਾਲ ਹੀ ਚੱਲੂਗੀ। ਤੇ ਨਾਲ ਦੀ ਨਾਲ ਝੋਨਾ ਜਿਹੜਾ ਆਵੇ ਤੇ ਆਉਣ ਸਾਰ ਤੁਲ ਜੇ, ਕੋਈ ਮੋਇਸਚਰ ਦੀ ਪ੍ਰੋਬਲਮ ਨਾ ਆਵੇ। ਚੰਗੇ ਦਿਨ ਨੇ, ਹੁਣ ਤਾਂ ਧੁੱਪਾਂ ਲੱਗ ਰਹੀਆਂ ਨੇ, ਪਰਮਾਤਮਾ ਇਸੇ ਤਰ੍ਹਾਂ ਰੱਖੇ।